ਵੀ ਜਾਨਵਰਾਂ ਦਾ ਇਲਾਜ ਵੀ ਇੱਥੇ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਭਾਈ, ਪਹਿਲਾਂ ਦੱਸੋ ਤੁਸੀਂ ਖੜੇ ਕਿੱਥੇ ਹੋ?
ਮੈਂ ਸਿਵਲ ਹਸਪੀਟਲ ਦੇ ਵਿੱਚ ਖੜਾ। ਸਿਵਲ ਹਸਪੀਟਲ ਜਿਹੜਾ ਹੈਗਾ ਨਾ ਜੀ, ਇਹ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਲੁਧਿਆਣਾ ਸ਼ਹਿਰ ਦੇ ਲੋਕਾਂ ਵਾਸਤੇ। ਮੈਂ ਉਹ ਦੱਸਣ ਆਇਆ। ਇਹ ਮੇਰੇ ਹੱਥ ਵਿੱਚ ਪਿੰਜਰਾ ਉਸੇ ਚੀਜ਼ ਦਾ ਸਬੂਤ ਹੈ। ਲੁਧਿਆਣਾ ਸ਼ਹਿਰ ਦਾ ਜਿਹੜਾ ਸਿਵਲ ਹਸਪਤਾਲ ਹੈ ਨਾ, ਇੱਥੇ ਜੱਚਾ ਬੱਚਾ ਵਾਰਡ ਦੇ ਵਿੱਚ, ਜਿਹਨੂੰ ਗਾਇਨੀ ਵਾਰਡ ਕਿਹਾ ਜਾਂਦਾ ਵਾ, ਬਿਲਕੁਲ ਜੱਚਾ ਬੱਚਾ ਵਾਰਡ, ਗਾਇਨੀ ਵਾਰਡ ਜਿਹਨੂੰ ਕਿਹਾ ਜਾਂਦਾ ਵਾ, ਉੱਥੇ ਇੱਕ ਸਹੂਲਤ ਹੋਰ ਦਿੱਤੀ ਗਈ ਹੈ। ਹੁਣ ਗਾਇਨੀ ਵਾਰਡ ਦੇ ਵਿੱਚ ਸਿਰਫ ਡਿਲੀਵਰੀਆਂ ਨਹੀਂ ਹੋਣਗੀਆਂ, ਬਲਕਿ ਜਾਨਵਰਾਂ ਦਾ ਇਲਾਜ ਵੀ ਹੁੰਦਾ। ਉੱਥੇ ਚੂਹੇ ਆਮ ਤੌਰ ਤੇ ਪਾਏ ਜਾਂਦੇ ਆ। ਸਿਵਲ ਹਸਪਤਾਲ ਦੇ ਵਿੱਚ ਲੱਗਦਾ ਉਹਨਾਂ ਦਾ ਵੀ ਇਲਾਜ ਕੀਤਾ ਜਾਂਦਾ ਵਾ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਮੈਂ ਹੀ ਨਹੀਂ, ਅੱਜ ਇੱਥੋਂ ਦੇ ਕੁਝ ਡਾਕਟਰ, ਕੁਝ ਸਟਾਫ ਮੈਂਬਰ ਵੀ ਕਈ ਸਾਰੇ ਪਿੰਜਰੇ ਲੈ ਕੇ ਚੂਹਿਆਂ ਨੂੰ। ਹੁਣ ਰੱਬ ਜਾਣੇ, ਮੁਜਰਿਮ ਕਹਿੰਦੇ ਚੂਹੇ ਹੈ, ਮੈਂ ਨਹੀਂ ਸਮਝਦਾ ਕਿ ਮੁਜਰਿਮ ਚੂਹੇ ਹੈ। ਚੂਹੇ ਦੇ ਨਾਲ ਤਾਂ ਬਿੱਲ ਫੜਿਆ ਜਾਂਦਾ। ਅਸਲੀ ਚੂਹੇ ਸਿਸਟਮ, ਅਸਲੀ ਚੂਹੇ ਸੀਐਮਓ, ਐਸਐਮਓ, ਸਟਾਫ। ਹਾਲਾਤੇ ਸਿਵਲ ਅੱਜ ਦਿਖਾਣਾ ਪਿਆ ਵਾ। ਕਹਿੰਦੇ ਐ ਚੂਹੇ ਗਲਤ ਹੈ।
ਹੁਣ ਤੁਸੀਂ ਵੀ ਫੜੋਗੇ ਚੂਹੇ?
ਮੈਂ ਚੂਹੇ ਜਿਹੜੇ ਫੜਨ ਆਇਆ ਜੀ, ਉਹ ਇਸ ਟਾਈਮ ਹੈਗੇ ਨਹੀਂ ਇੱਥੇ, ਨਾ ਅਫਸਰ ਹੈਗੇ ਹੈ, ਨਾ ਐਸਐਮਓ ਹੈ, ਨਾ ਸੀਐਮਓ ਹੈ, ਨਾ ਸਟਾਫ ਹੈ। ਹੁਣ ਦੇਖਦੇ ਆ ਕਿ ਸਾਡਾ ਪ੍ਰਸ਼ਾਸਨ, ਸਾਡੇ ਲੀਡਰ, ਸਾਡੀਆਂ ਸਰਕਾਰਾਂ ਇਹਨਾਂ ਚੂਹਿਆਂ ਨੂੰ, ਅਸਲੀ ਚੂਹਿਆਂ ਨੂੰ, ਜਾਨਵਰ ਵਾਲੇ ਚੂਹੇ ਨਹੀਂ ਮੈਂ ਕਹਿ ਰਿਹਾ, ਅਸਲੀ ਚੂਹਿਆਂ ਨੂੰ ਨਕੇਲ ਪਾਉਂਦੇ ਹੈ ਜਾਂ ਫਿਰ ਬਦਲਾਵ ਸਿਰਫ ਇੱਕ ਲਫ਼ਜ਼ ਬਣ ਕੇ ਰਹਿ ਜਾਏਗਾ। ਹਾਲਾਤ ਜੋ 5 ਸਾਲ 10 ਸਾਲ ਪਹਿਲਾਂ ਸੀ ਉਹੀ ਚੱਲਣਗੇ, ਯਾਨੀ ਕਿ ਬਦਹਾਲ।
सुषमा, आप कहाँ की रहने वाली हैं?
मैं तो इलाहाबाद से हूँ।
यहाँ लुधियाना में कहाँ रहती हो?
यहाँ टंडारी में, बड़ी टंडारी।
अच्छा, तो रात को यहाँ पर चूहे आते हैं, पता चला कि काफ़ी
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਦੇ ਵਿੱਚ ਫਿਰਦੇ ਰਹਿੰਦੇ, ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ ਆ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ 5 ਦਿਨ ਹੀ ਹੋਏ ਜੀ, 4 ਦਿਨ ਹੀ ਹੋਏ, ਸਾਨੂੰ ਤਾਂ ਨਹੀਂ
ਹੈਗੇ ਹਨ। ਉਸ ਦਾ ਕੰਟਰੋਲ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ 18 ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ 6 ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ਼ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੇ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
Subscribe to One India channel and never miss an update.